ਅੱਜ ਆਏ ਸੀ ਅਸੀਂ ਜੀ ਪਿੰਡ ਦੁੱਗਰੀ, ਰੋਪੜ ਜ਼ਿਲ੍ਹੇ ਦਾ ਪਿੰਡ ਹੈ। ਇੱਥੇ ਦੋ ਬੇਬੇ ਜੀ ਨੇ, ਬੇਬੇ ਅਮਰਜੀਤ ਕੌਰ ਤੇ ਬੇਬੇ ਹਰਬੀਬ ਕੌਰ, HARBIB, Harbib Kaur. ਔਰ ਇਹਨਾਂ ਨੇ ਸਾਨੂੰ ਚਟਨੀ ਬਣਾ ਕੇ ਖਵਾਈ ਹੈ। ਕਿਆ ਨਜ਼ਾਰੇਦਾਰ ਚਟਨੀ, ਮੈਂ ਕਹਿੰਦਾ ਜੀ ਬਹੁਤ ਮਜ਼ਾ ਆਇਆ। ਔਰ ਇਹਨਾਂ ਨੇ ਜਿਹੜਾ ਸਾਨੂੰ ਪਿਆਰ ਦਿੱਤਾ ਹੈ ਸਾਰੇ ਪਰਿਵਾਰ ਨੇ, ਔਰ ਬਹੁਤ ਹੀ ਜਿਸ ਦਾ ਕਿ ਸ਼ਬਦਾਂ ਵਿੱਚ ਵਰਣਨ ਨਹੀਂ ਹੋ ਸਕਦਾ। ਔਰ ਚਟਨੀ ਲਾਜਵਾਬ, ਤੁਸੀਂ ਦੇਖਿਆ ਜੇ ਵੀਡੀਓ, ਇਹਨਾਂ ਨੇ ਸਾਨੂੰ ਚਟਨੀ ਨਾਲ ਰੋਟੀ ਵੀ ਖਵਾਈ ਹੈ। ਦੇਖੋ ਜੀ, ਇਹ ਮਾਵਾਂ, ਇਹ ਬੇਬੀਆਂ ਸਾਡੀਆਂ, ਇਹ ਇੰਨੇ ਪਿਆਰ ਦੇ ਪੁੰਜ ਨੇ। ਮਜ਼ਾ ਆ ਗਿਆ ਜੀ। ਸਾਰਾ ਵੀਡੀਓ ਵੇਖਿਆ ਜੇ, ਬਹੁਤ ਵਧੀਆ ਨਜ਼ਾਰੇਦਾਰ ਵੀਡੀਓ ਹੈ, ਤੁਹਾਡੀ ਰੂਹ ਖਿੜ ਜਾਏਗੀ ਵੀਡੀਓ ਵੇਖ ਕੇ। ਵਾਹ ਜੀ ਵਾਹ, ਆਹ ਦੇਖੋ ਜੀ ਚਟਣੀ ਬਣਦੀ ਹੈ ਔਰ ਨਜ਼ਾਰੇਦਾਰ, ਹਾਜ਼ਮੇ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਪੁਦੀਨੇ ਵਾਲੀ ਚਟਣੀ। ਹੋਰ ਕਿਆ ਕਿਆ ਚਟਨੀ ਵਿੱਚ ਪੈ ਸਕਦਾ, ਸਰੋਤੇ ਦੱਸਣਗੇ। ਹਾਂਜੀ, ਆਪਾਂ ਪਾਇਆ ਪੁਦੀਨਾ, ਆਪਾਂ ਗੱਠੇ ਪਾਏ ਆ, ਆਦਾ ਪਾਇਆ, ਕਈ ਉਹਨੂੰ ਅਦਕਰ ਕਹਿ ਦਿੰਦੇ, ਕਈ ਅਦਰਕ ਕਹਿੰਦੇ ਆ। ਲਓ ਜੀ, ਚਟਨੀ ਬਣ ਰਹੀ ਹੈ। ਬੇਬੇ ਹੋਣੀ ਲੱਗੇ ਹੋਏ ਨੇ, ਦੋਵੇਂ ਸਕੀਆਂ ਭੈਣਾਂ ਨੇ ਜੀ ਔਰ ਬਜ਼ੁਰਗ ਨੇ। ਔਰ ਮੈਂ ਕਹਿੰਦਾ ਵੀ ਕਮਾਲ ਦਾ ਤਰੀਕਾ ਹੁੰਦਾ। ਸਤਿ ਸ਼੍ਰੀ ਅਕਾਲ ਬੇਬੇ।
ਸਤਿ ਸ਼੍ਰੀ ਅਕਾਲ।
ਕਿਆ ਹਾਲ ਚਾਲ ਹੈ? ਚਟਨੀ ਬਣਨ ਲੱਗੀ ਹੈ ਜੀ। ਮਿਰਚਾਂ ਸਾਫ਼ ਦੀਆਂ ਪਾਇਓ। ਹੈਂ, ਦਿਖਾਓ ਤਾਂ ਕਿੰਨੀਆਂ ਪਾਈਆਂ?
ਖਾਸੀਆਂ ਪਾਈਆਂ ਭਾਈ।
ਕਿੰਨੀਆਂ? ਤਿੰਨ ਚਾਰ ਪਾਤੀਆਂ?
ਹਾਂ।
ਵਾਹ ਜੀ ਵਾਹ।
ਅਸੀਂ ਤੇਜ਼ ਖਾਂਦੇ ਹਾਂ।
ਤੇਜ਼ ਖਾਂਦੇ ਆ, ਕਰਾਰੀਆਂ।
ਤੇਜ਼ ਮਿਰਚ ਖਾਂਦੇ।
ਹੈ ਬੇਬੇ?
ਹਾਂ।
ਕਰਾਰੀਆਂ ਖਾਂਦੇ ਮਿਰਚਾਂ?
ਹਾਂ, ਬਹੁਤ। ਅਸੀਂ ਤਾਂ ਇਹਨਾਂ ਨੂੰ ਬਾਜੀ ਲੈ ਜੇ ਘੱਟ ਹੁੰਦੀ, ਕਹਿ ਦਿੰਦੇ ਵੀ ਪਾਈਓ ਨਹੀਂ ਤੁਸੀਂ।
ਤਾਂ ਹੀ ਫਿਰ ਜ਼ਿਆਦਾ ਪੈਂਦੀਆਂ। ਕਹਿੰਦੇ ਅਸੀਂ ਬਾਜੀ ਗਲੇ ਕਹਿ ਦਿੰਦੇ ਆ ਵੀ ਪਾਈਆਂ ਹੀ ਨਹੀਂ ਹੈਗੀਆਂ। ਹੈਂ? ਫਿਰ ਤੁਸੀਂ ਚੰਗੀਆਂ ਪਾ ਦਿੰਦੇ ਆ ਵੀ ਸੀ ਸੀ ਕਰਨੀ ਇੱਕ ਵਾਰੀ, ਹਨਾ? ਹੈਂ? ਇੱਕ ਵਾਰੀ ਇਹਨਾਂ ਦੇ ਪਾਣੀ ਕੱਢ ਦੀ ਨਾਸਾਂ ਚੋਂ, ਹਨਾ?
ਇਹ ਕਹਿ ਦਿੰਦੇ ਆ, ਹੱਦ ਹੋ ਗਈ ਮਾਂ, ਤੁਸੀਂ ਤਾਂ ਜਮਾਂ ਹੀ ਕਹਿ ਤਾ ਵੀ ਪਾਈਆਂ ਨਹੀਂ।
ਪਾਈਆਂ ਨਹੀਂ, ਅਸੀਂ ਕਹਿੰਦੇ ਵੀ ਤੁਸੀਂ ਕਹਿੰਦੇ ਪਾਈਆਂ ਵੀ ਪਾਈਆਂ, ਐਂ ਕਹੋ ਨਾ ਵੀ ਥੋੜੀਆਂ ਪਾਈਆਂ ਵੀ।
ਤੁਹਾਨੂੰ ਜ਼ਿਆਦਾ ਪਸੰਦ ਨਾ। ਆਹ ਕਿਆ ਪਾਤਾ ਮਾਤਾ?
ਆਦਾ।
ਆਦਾ ਪਾਤਿਆ। ਵਾਹ ਜੀ ਵਾਹ, ਅਦਰਕ, ਅਦਕਰ ਵੀ ਕਹਿ ਦਿੰਦੇ ਇਹਨੂੰ, ਹਨਾ ਜੀ?
ਆਹੋ ਵੀਰ।
ਅਦਕਰ ਵੀ ਕਹਿ ਦਿੰਦੇ ਕਈ, ਹੈ ਬੇਬੇ?
ਹਾਂ।
ਸਰੋਤੇ ਕਰਨਗੇ ਕਮੈਂਟ, ਇਹਨੂੰ ਅਦਕਰ ਕੌਣ ਕੌਣ ਕਹਿੰਦਾ ਜੀ? ਅਦਰਕ ਤਾਂ ਵੈਸੇ ਕਹਿੰਦੇ ਸਾਰੇ, ਆਦਾ ਵੀ ਕਹੀ ਜਾਂਦੇ ਆ।
ਹਾਂ।
ਆਦਾ ਵੀ ਕਹੀ ਜਾਂਦੇ ਆ। ਹਾਂਜੀ ਬੇਬੇ ਜੀ, ਤੁਸੀਂ ਗੱਠੇ ਸਵਾਰ ਰਹੇ ਹੈ?
ਹਾਂ ਪੁੱਤ।
ਹਾਂਜੀ।
ਸਵਾਰ ਦਵਾਂ, ਕੱਟ ਕੇ ਪਾਉਣੇ ਨਹੀਂ ਵਿੱਚ ਫੇਰ।
ਹਾਂ।
ਫੇਰ ਕੁੱਟਣੇ ਆ।
ਕੁੱਟਣੇ ਆ ਫਿਰ।
ਹਾਂ।
ਵਾਹ ਜੀ ਵਾਹ, ਦੇਖੋ ਜੀ ਕਿੰਨਾ ਵੱਲ ਹੈ ਬੇਬੇ ਨੂੰ। ਵਾਹ ਜੀ ਵਾਹ। ਔਰ ਆਹ ਚੀਨੀ ਰੱਖੀ ਹੈ ਵਿੱਚ, ਕਿਆ ਰੱਖਿਆ ਇੱਧਰ?
ਨਮਕ ਹੈ ਜੀ।
ਨਮਕ ਰੱਖਿਆ ਹੈ। ਮਿੱਠਾ ਵੀ ਪਾਉਣਾ ਮਾਤਾ?
ਹਾਂ, ਅਸੀਂ ਪਾ ਲੈਂਦੇ ਮਿੱਠਾ ਵੀ।
ਜੇ ਮਿੱਠਾ ਤਾਂ ਪਾਉਣੇ, ਜੇ ਅੰਬੀ ਪਾਉਣੇ।
ਜੇ ਅੰਬੀ ਪਾਉਣੀ।
ਜੇ ਅੰਬੀ ਪਾਉਂਦੇ ਆ।
ਹਾਂ।
ਅੱਜ ਫਿਰ ਕਿਆ ਪਾਉਣਾ ਖੱਟਾ? ਖੱਟੇ 'ਚ ਕੁਛ?
ਕੁਛ ਨਹੀਂ ਪਾਉਣਾ।
ਸਾਡੇ ਕੋਲ ਸਿਰਕਾ ਵੀ ਹੈਗਾ ਜੇ
ਨਹੀਂ, ਸਿਰਕਾ ਨਹੀਂ ਪਾਉਣਾ ਹੈਗਾ। ਅੰਬੀ ਤਾਂ ਹੋਣੀ ਨਹੀਂ ਰੱਖੀ ਕੋਈ, ਹੈ ਨਾ?
ਅੰਬੀ ਤਾਂ ਨਹੀਂ।
ਹੁਣ ਨਹੀਂ।
ਅਨਾਰਦਾਨਾ। ਬੇਬੇ, ਅੱਖ 'ਚ ਪੈ ਗਿਆ ਕੁਛ। ਕੋਈ ਨਹੀਂ, ਪਾਣੀ ਛਿੱਟੇ ਮਾਰ ਲਓ ਤੁਸੀਂ। ਐਦਾਂ ਕਰੋ ਭੈਣ ਜੀ, ਤੁਸੀਂ ਆ ਜਾਓ। ਜਸਵੀਰ ਕੌਰ ਜੀ, ਤੁਸੀਂ ਆ ਜਾਓ। ਹਾਂਜੀ, ਆ ਬੇਬੇ ਜੀ ਦੇ ਨੂੰਹ ਰਾਣੀ ਜੀ ਆ ਗਏ ਜੀ ਚਟਣੀ ਕੁੱਟਣ, ਨਾਲ ਬੇਬੇ ਜੀ ਗੱਠੇ ਕੱਟ ਰਹੇ ਨੇ। ਬੇਬੇ, ਆ ਗੱਠੇ ਬੜੇ ਸੋਹਣੇ ਚੀਰ ਰਹੇ ਤੁਸੀਂ, ਨਜ਼ਾਰੇਦਾਰ। ਆ ਲਓ ਜੀ, ਚਟਣੀ ਬਣਦੀ ਦੇਖੋ। ਹੈਂ, ਆ ਦੇਖੋ, ਕਿਆ ਸੋਹਣਾ ਰੰਗ ਆ ਰਿਹਾ ਚਟਣੀ ਦਾ, ਬਹੁਤ ਵਧੀਆ, ਨਜ਼ਾਰੇਦਾਰ। ਪੁਦੀਨੇ ਦੀ ਚਟਣੀ ਕਿ ਪੂਦਨੇ ਦੀ, ਕਰਿਓ ਕਮੈਂਟ ਜੀ। ਪੁਦੀਨਾ ਪੂਦਨਾ ਵੀ ਕਹਿੰਦੇ ਕਿਤੇ ਕਿਤੇ, ਹੈਂ, ਕਿ ਇੱਕੋ ਗੱਲ ਹੈ ਕਿ ਫਰਕ ਹੈ? ਬੇਬੇ, ਚਟਣੀ ਬਹੁਤ ਸਵਾਦ ਬਣਦੀ ਪਈ ਆ। ਹਾਂ, ਤੁਸੀਂ ਵੀ ਕਰਿਓ ਜੀ ਕਮੈਂਟ, ਕਿਆ ਕਿਆ ਪਾਉਂਦੇ ਚਟਣੀ ਦੇ ਵਿੱਚ ਤੁਸੀਂ, ਹੈਂ। ਬੇਬੇ ਉਹਨਾਂ ਨੇ ਤਾਂ ਪੁਦੀਨਾ ਪਾਇਆ, ਆਦਾ ਪਾਇਆ, ਗੱਠੇ ਪਾਏ ਔਰ ਕੁੱਟ ਰਹੇ ਹੈ। ਹੋਰ ਵੀ ਕੁਛ ਪੈਣਾ, ਕਈ ਕੁਛ। ਤੁਸੀਂ ਦੱਸਣਾ ਕਮੈਂਟ ਕਰਕੇ ਵੀ ਤੁਹਾਡੇ ਕਿਆ ਕਿਆ ਪਾਉਂਦੇ ਚਟਣੀ ਦੇ ਵਿੱਚ। ਆਹ ਦੇਖੋ ਜੀ, ਚਟਣੀ ਬਣਦੀ, ਹਰੀਆਂ ਮਿਰਚਾਂ, ਆਦਾ। ਆਹ ਜਿਹੜੀ ਸੋਟੀ ਦੀ ਆਵਾਜ਼ ਆਉਂਦੀ ਨਾ, ਠੱਕ ਠੱਕ ਠੱਕ, ਇਹ ਬੜੀ ਸੋਹਣੀ ਲੱਗਦੀ ਮੈਨੂੰ। ਲਓ ਜੀ, ਗੱਠੇ ਵੀ ਪੈ ਗਏ ਹੋਰ। ਬੇਬੇ, ਜਿਹੜੀ ਮਿਕਸੀਆਂ ਮਾ ਬਣਾਉਂਦੇ ਆ, ਇਹ ਨਹੀਂ ਠੀਕ ਬਣਦੀ ਹੈ ਨਾ। ਆਹ ਜਿਹੜੀ ਮੋਟੀ ਮੋਟੀ ਜੀ ਦਾਦੜ ਫਾਦੜ ਜੀ ਹੈ ਨਾ, ਕਈ ਇਹਨੂੰ ਦਰੜ ਫਰੜ ਕਹਿ ਦਿੰਦੇ, ਮੈਂ ਦਾਦੜ ਫਾਦੜ ਵੀ ਕਹਿ ਦਿੰਦਾ। ਇਹ ਸਵਾਦ ਬਣਦੀ ਹੈ ਬਹੁਤ। ਹੈਂ, ਮਿਕਸੀ ਵਾਲੀ ਸਵਾਦ ਬਣਦੀ ਹੈ ਕਿ ਕੁੰਡੀ ਸੋਟੇ ਵਾਲੀ, ਜਾਂ ਦੌਰੀ ਸੋਟਾ ਵੀ ਕਈ ਕਹਿੰਦੇ ਆ। ਦੱਸਿਓ, ਦੌਰੀ ਸੋਟਾ ਸੁਣਿਆ ਕਿਸੇ ਨੇ ਸ਼ਬਦ? ਜ਼ਿਆਦਾਤਰ ਵੈਸੇ ਕੁੰਡੀ ਸੋਟਾ ਕਹਿੰਦੇ, ਪਰ ਦੌਰੀ ਸੋਟਾ ਵੀ ਕਿਹਾ ਜਾਂਦਾ। ਕਮੈਂਟ ਜ਼ਰੂਰ ਕਰਿਓ ਜਿਹੜੇ ਜਿਹਨਾਂ ਨੂੰ ਪਤਾ ਵੀ ਦੌਰੀ ਸੋਟਾ ਕਹਿੰਦੇ ਆ। ਤੇ ਨਾਲੇ ਜਿਹੜੀ ਦਰੜ ਫਰੜ ਜਾਂ ਦਾਦੜ ਫਾਦੜ, ਹੈਂ, ਦਰੜ ਫਰੜ ਕਹਿੰਦੇ ਵੈਸੇ। ਮੇਰੀ ਮਾਂ ਬਣਾਉਂਦੀ ਹੁੰਦੀ ਸੀ ਐਦਾਂ ਹੀ ਚਟਣੀ, ਤੇ ਮੈਂ ਕੋਲ ਬੈਠਾ ਹੁੰਦਾ ਤਾ, ਬਹੁਤ ਸਵਾਦ ਬਣਦੀ ਸੀ। ਅੱਜ ਤੁਸੀਂ ਵੀ ਮੈਨੂੰ ਲੱਗਦਾ ਬਹੁਤ ਸਵਾਦ ਬਣਾਉਣ ਲੱਗੇ ਹੋਏ ਆ। ਕਰਿਓ ਜੀ ਸਰੋਤਿਓ ਕਮੈਂਟ, ਤੁਹਾਡੇ ਜਿਹੜੀ ਚਟਣੀ ਹੈ ਮਿਕਸੀ ਵਾਲੀ ਜ਼ਿਆਦਾ ਬਣਦੀ ਹੈ ਕਿ ਅਜੇ ਵੀ ਤੁਸੀਂ ਕੁੰਡੀ ਸੋਟੇ ਵਾਲੀ ਕੁੱਟਦੇ ਹੋ ਤੇ ਖਾਂਦੇ ਹੋ? ਬਹੁਤ ਸਾਰੇ ਖਾਂਦੇ ਹੋਣਗੇ। ਵਾਹ ਜੀ ਵਾਹ, ਆਹ ਦੇਖੋ ਜੀ ਚਟਣੀ ਬਣਦੀ ਹੈ ਔਰ ਨਜ਼ਾਰੇਦਾਰ, ਹਾਜ਼ਮੇ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਪੁਦੀਨੇ ਵਾਲੀ ਚਟਣੀ। ਹੋਰ ਕਿਆ ਕਿਆ ਚਟਣੀ ਵਿੱਚ ਪੈ ਸਕਦਾ, ਸਰੋਤੇ ਦੱਸਣਗੇ। ਹਾਂਜੀ, ਆਪਾਂ ਪਾਇਆ ਪੁਦੀਨਾ, ਆਪਾਂ ਗੱਠੇ ਪਾਏ ਆ, ਆਦਾ ਪਾਇਆ, ਕਈ ਉਹਨੂੰ ਅਦਕਰ ਕਹਿ ਦਿੰਦੇ, ਕਈ ਅਦਰਕ ਕਹਿੰਦੇ ਆ। ਅਦਰਕ ਤਾਂ ਕਹਿੰਦੇ ਹੀ ਆ, ਆਦਾ ਤੇ ਅਦਕਰ ਜਿਹੜੇ ਨਾਮ ਹੈ ਬੜੇ ਟੱਚੀ ਜਿਹੇ ਨਾਮ ਹੈ, ਬੜਾ ਵਿਰਾਸਤੀ ਜਿਹੇ ਲੱਗਦੇ ਆ। ਹੈਂ, ਬਹੁਤ ਚੰਗਾ ਲੱਗਦਾ ਜਦ ਕੋਈ ਅਦਕਰ ਕਹਿੰਦਾ। ਕਰਿਓ ਸਰੋਤੇ ਕਮੈਂਟ, ਤੁਸੀਂ ਅਦਕਰ ਕਹਿੰਦੇ ਆ, ਆਦਾ ਕਹਿੰਦੇ ਆ ਜਾਂ ਅਦਰਕ ਕਹਿੰਦੇ ਆ? ਦੱਸਿਓ ਸਰੋਤਿਓ, ਕਮੈਂਟ ਕਰਕੇ ਦੱਸਿਓ ਤੁਸੀਂ ਕਿਆ ਕਿਆ ਪਾਉਂਦੇ ਆ। ਅਸੀਂ ਤਾਂ ਅੱਜ ਇਹਦੇ 'ਚ ਪੁਦੀਨਾ ਪਾਇਆ, ਅਸੀਂ ਤਾਂ ਅੱਜ ਇਹਦੇ 'ਚ ਪੁਦੀਨਾ ਪਾਇਆ, ਗੱਠੇ ਪਾਏ ਆ, ਅਦਕਰ ਪਾਇਆ ਔਰ ਬਹੁਤ ਕੁਛ ਪਾਇਆ, ਹਰੀਆਂ ਮਿਰਚਾਂ ਪਾਈਆਂ।
ਔਰ ਕੁੱਟੀ ਹੈ ਜੀ ਬੜੇ ਵਧੀਆ ਤਰੀਕੇ ਨਾਲ। ਲੂਣ ਮਿਰਚ, ਲੂਣ ਤਾਂ ਪੈਣੀ ਹੈ, ਮਿਰਚਾਂ ਤਾਂ ਹਰੀਆਂ ਹੀ ਪਾਈਆਂ। ਰੋਟੀ ਹੋਵੇ ਨਾ ਜੀ ਜੇ ਦੁਪਹਿਰ ਦੀ ਬਚੀ ਹੋਈ ਜਾਂ ਬਹੀ ਰੋਟੀ, ਬਹੀ ਰੋਟੀ ਨਾਲ ਉੱਪਰ ਚਟਨੀ ਰੱਖ ਕੇ ਸ਼ਾਮਾਂ ਨੂੰ ਖਾ ਕੇ ਬੰਦਾ ਉੱਪਰ ਚਾਹ ਦਾ ਘੁੱਟ ਪੀ ਲਵੇ, ਹੈਂ, ਤਸੱਲੀ ਜਾਂਦੀ ਹੋ। ਕਰਿਓ ਸਰੋਤਿਓ ਕਮੈਂਟ, ਸ਼ਾਮਾਂ ਨੂੰ ਬਹੀ ਰੋਟੀ ਉੱਪਰ ਚਟਨੀ ਰੱਖ ਕੇ ਖਾ ਕੇ ਆਉਂਦਾ ਨਜ਼ਾਰਾ ਜੀ? ਮੈਨੂੰ ਤਾਂ ਫੁੱਲ ਨਜ਼ਾਰਾ ਆਉਂਦਾ ਬਈ। ਬੇਬੇ, ਮੈਨੂੰ ਤਾਂ ਬਹੁਤ ਚੰਗੀ ਲੱਗਦੀ ਇੱਦਾਂ।
ਹਾਂ।
ਹੈਂ, ਬਹੀ ਰੋਟੀ ਪਰ ਚਟਨੀ ਰੱਖ ਕੇ। ਕਰ ਲੈ ਬੇਬੇ ਇਕੱਠੀ ਚਟਨੀ ਸਾਰੀ। ਹਾਂ ਹਾਂ, ਸਾਰੀ ਪਲੇਟ 'ਚ ਲਿਆਓ। ਆਹ ਜਿਹੜਾ ਪਾਣੀ ਜਿਹਾ ਨਾ, ਆਹ ਪਾਣੀ ਜਿਹਾ ਬਹੁਤ ਗੁਣਕਾਰੀ ਹੈ, ਬੜਾ ਸਵਾਦ ਲੱਗਦਾ। ਇਹਨੂੰ ਤਾਂ ਇੱਦਾਂ ਹੀ ਥੋੜ੍ਹਾ ਜਿਹਾ ਪੀ ਲਵੇ ਨਾ, ਹੈਂ, ਤਬੀਅਤ ਖਿੜ ਜਾਂਦੀ ਬੰਦੇ ਦੀ, ਹਾਜ਼ਮਾ ਦਰੁਸਤ ਹੋ ਜਾਂਦਾ। ਕਰਿਓ ਜੀ ਸਰੋਤਿਓ ਕਮੈਂਟ, ਤੁਹਾਡੇ ਜਿਹੜੀ ਚਟਣੀ ਹੈ ਮਿਕਸੀ ਵਾਲੀ ਜ਼ਿਆਦਾ ਬਣਦੀ ਹੈ ਕਿ ਅਜੇ ਵੀ ਤੁਸੀਂ ਕੁੰਡੀ ਸੋਟੇ ਵਾਲੀ ਕੁੱਟਦੇ ਹੋ ਅਤੇ ਖਾਂਦੇ ਹੋ? ਬਹੁਤ ਸਾਰੇ ਖਾਂਦੇ ਹੋਣਗੇ। ਵਾਹ ਜੀ ਵਾਹ, ਆਹ ਦੇਖੋ ਜੀ ਚਟਣੀ ਬਣਦੀ ਹੈਂ, ਔਰ ਨਜ਼ਾਰੇਦਾਰ, ਹਾਜ਼ਮੇ ਵਾਸਤੇ ਵੀ ਬਹੁਤ ਵਧੀਆ ਹੁੰਦੀ ਹੈ, ਗੁਣਕਾਰੀ ਹੁੰਦੀ ਹੈ ਪੁਦੀਨੇ ਵਾਲੀ ਚਟਣੀ। ਰੋਟੀ ਹੋਣੀ ਕੋਈ ਬਹੀ ਦੁਪਹਿਰ ਦੀ? ਹਾਂ, ਨਹੀਂ ਨਹੀਂ, ਹੁਣ ਨਹੀਂ ਬਣਾਉਣੀ, ਜੇ ਪਈ ਦੁਪਹਿਰ ਵਾਲੀ ਤਾਂ ਲਿਆਓ, ਦੁਪਹਿਰ ਵਾਲੀ ਰੋਟੀ ਪਰ ਰੱਖ ਕੇ ਖਾਏਂਗੇ। ਲਓ ਜੀ, ਆ ਗਿਆ ਪ੍ਰਸ਼ਾਦਾ। ਬਹੀ ਹੈ ਨਾ? ਹਾਂ, ਹੁਣ ਆਊ ਨਜ਼ਾਰਾ ਜੀ। ਬਹੀ ਰੋਟੀ ਪਰ ਚਟਨੀ ਧਰ ਕੇ ਨਜ਼ਾਰਾ ਬਹੁਤ ਆ ਜੀ। ਆਏ ਹਾਏ ਹਾਏ, ਕਿਆ ਮਾਈ ਗੋਡ, ਮਜ਼ਾ ਆ ਜਾਂਦਾ ਜੀ। ਖਾਂਦੇ ਹੁੰਦੇ ਤੁਸੀਂ ਵੀ? ਜਿਹੜਾ ਜਿਹੜਾ ਖਾਂਦਾ ਕਰਿਓ ਕਮੈਂਟ।